ਵਾਰਡ ਨੰਬਰ ਅਠਾਰਾਂ ਤੋਂ ਮੈਂ ਆਜ਼ਾਦ ਉਮੀਦਵਾਰ ਤੌਰ ਤੇ ਨਾਮ ਅ, ਭਰੇ ਨਾਮਜ਼ਦ ਕੀਤੀ ਹੈ। ਮੇਰਾ ਨਾਮ ਗੁਰਮੀਤ ਸਿੰਘ ਜੱਸਲ ਹੈ ਜੀ। ਮੈਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ ਕਿ ਮੈਨੂੰ ਲੋਗੋ ਦਿੱਤਾ ਜਾਵੇ, ਮੇਰੇ ਚੋਣ ਨਿਸ਼ਾਨ ਦਿੱਤਾ ਜਾਵੇ, ਜਾਂ ਕਿ ਮੈਂ ਇਲੈਕਸ਼ਨ ਲੜ ਸਕਾਂ। ਮੈਂ ਜਿੱਦਣ ਕਾਗਜ਼ ਭਰੇ ਸੀਗੇ, ਉਸ ਦਿਨ ਮੈਂ ਉਥੇ ਫਾਈਲ ਜਿਹੜੇ ਸਹੁੰ ਸਮਾਗਮ ਹੁੰਦਾ ਵਾ, ਜੇ ਕਿ ਪੱਤਰ ਦਿੱਤਾ ਗਿਆ ਸਹੁੰ ਚੁੱਕਣ ਵਾਲਾ, ਉਹ 'ਤੇ ਸਾਈਨ ਕੀਤੇ ਆ। ਬਾਕੀ ਸਾਰੇ ਕੈਂਡੀਡੇਟਾਂ ਤੋਂ ਉਸੇ ਦੇ ਸਾਈਨ ਕਰਾਏ ਗਏ, ਪਰ ਉਸੇ ਦਿਨ ਇੱਕ ਕਾਗਜ਼ ਮੇਰੇ ਕੋਲ ਵੱਖਰਾ ਇੱਕ ਸਾਈਨ ਕਰਾਇਆ ਗਿਆ। ਉਹਦੀ ਮੈਂ ਫੁਟੇਜ ਮੰਗਦਾ ਵਾਂ ਸਰਕਾਰ ਤੋਂ ਵੀ ਵੀਡੀਓ ਦੀ ਰਿਕਾਰਡਿੰਗ ਹੋਈ ਆ, ਉਹਦੀ ਪਿਛਲੇ ਬੰਨੇ ਦੀ, ਮੈਡਮ ਦੇ ਪਿਛਲੇ ਬੰਨੇ ਦੀ ਰਿਕਾਰਡਿੰਗ ਦਿੱਤੀ ਜਾਵੇ ਵੀ ਉਹ ਜਿਹੜਾ ਫਾਰਮ ਸੀਗਾ, ਮੈਨੂੰ ਇਹ ਚੋਣ ਕਮਿਸ਼ਨਰ ਦਾ ਵੀ ਇਹ ਕਿਹਾ ਗਿਆ ਵੀ ਇਹ ਦਫ਼ਤਰ ਦੀ ਪਰਮਿਸ਼ਨ ਆ ਜਾਂ ਕੋਈ ਇਹ ਤੁਹਾਡਾ ਜੀ ਚੋਣ ਨਿਸ਼ਾਨ ਮਿਲਣ ਕਰਕੇ ਇੱਕ ਐਪਲੀਕੇਸ਼ਨ ਫਾਰਮ ਨਾਲ ਲੱਗਦਾ। ਮੈਂ ਕਿਹਾ ਜੀ ਠੀਕ ਹੈ ਜੀ, ਮੈਂ ਮੰਨ ਲਿਆ ਜੀ। ਮੈਡਮ ਨੂੰ ਮੈਂ ਜਦੋਂ ਇਹ ਬੇਨਤੀ ਕੀਤੀ ਵੀ ਤੁਸੀਂ ਮੈਨੂੰ ਚੋਣ ਨਿਸ਼ਾਨ ਕਿਉਂ ਨਹੀਂ ਦਿੱਤਾ, ਉਹ ਕਹਿੰਦੇ ਜੀ ਵੀ ਤੁਸੀਂ ਜਿੱਦਣ ਆਏ ਸੀ ਨਾ, ਕਿੱਦਣ ਕਾਗਜ਼ ਦਾਖਲ ਅ, ਵਾਪਸ ਵਾਲਾ ਦਿਨ ਸੀਗਾ, ਉਦੋਂ ਤੁਸੀਂ ਕਵਰਿੰਗ ਕੈਂਡੀਡੇਟ ਨਾਲ ਆ ਕੇ ਆਪਣੀ ਫਾਈਲ ਤੁਸੀਂ ਵਾਪਸ ਲੈ ਗਏ। ਮੈਂ ਕਿਹਾ ਜੀ ਮੈਡਮ ਜੀ, ਅਮਨਦੀਪ ਸਿੰਘ ਦੀ ਫਾਈਲ ਤੁਸੀਂ ਵੀਡੀਓ ਰਿਕਾਰਡਿੰਗ ਦੇ ਵਿੱਚ ਆ ਵੀ ਉਹਦੇ ਨਾਂ ਲੈ ਕੇ ਓਪਨ ਕਰਾਈ ਆ। ਫਿਰ ਅਮਨਦੀਪ ਨੂੰ ਪੁੱਛਿਆ ਵੀ ਤੁਸੀਂ ਫਾਈਲ ਲੈਣੀ ਆ? ਉਹਨੇ ਕਿਹਾ ਜੀ ਹਾਂਜੀ, ਮੈਂ ਵਾਪਸ ਲੈਣ ਆਇਆ ਗੁਰਮੀਤ ਸਿੰਘ ਦੇ ਹੱਕ ਦੇ ਵਿੱਚ। ਤੇ ਕਹਿੰਦੇ ਠੀਕ ਹੈ ਜੀ, ਅਮਨਦੀਪ ਸਿੰਘ ਦੀ ਫਾਈਲ ਲੈ ਕੇ ਆਓ ਜੀ। ਜਦੋਂ ਅਮਨਦੀਪ ਦੀ ਫਾਈਲ ਮੰਗਾਈ ਗਈ ਆ, ਓਪਨ ਫਾਈਲ ਅਮਨਦੀਪ ਦੀ ਹੋਈ ਆ। ਮੇਰੀ ਫਾਈਲ ਗੁਰਮੀਤ ਸਿੰਘ ਦੀ ਜਦੋਂ ਤੁਸੀਂ ਮੰਗਾਈ ਨਹੀਂ, ਓਪਨ ਹੀ ਨਹੀਂ ਹੋਈ, ਤੇ ਫਿਰ ਮੇਰੇ ਅ, ਪ- ਉਹਦੇ 'ਚ ਮੇਰੇ ਫਾਈਲ ਦੇ ਮਗਰ ਇੱਕ ਫਾ- ਫਾਰਮ ਲੱਗਾ ਵਾ ਤੇ ਉਹ ਜਦੋਂ ਅ, ਦੱਸਦੇ ਆ ਵੀ ਤੁਸੀਂ ਕਾਗਜ਼ ਵਾਪਸ ਲੈ ਗਏ। ਮੈਂ ਪੁੱਛਣਾ ਚਾਹੁੰਦਾ ਜੀ ਉਹਨਾਂ ਕੋਲੋਂ ਵੀ ਮੈਡਮ ਜੀ, ਜਿੱਦਣ ਤੁਸੀਂ ਕਾਗਜ਼ ਭਰਵਾਏ ਆ, ਉਦਣ ਤੁਸੀਂ ਉਹ ਸਾਈਨ ਪਹਿਲਾਂ ਹੀ ਪਹਿਲੇ ਦਿਨ ਹੀ ਵਿਡਰਾਲ ਦਾ ਕਿਉਂ ਕਰਾਇਆ? ਇਹਦਾ ਮਤਲਬ ਕਿ ਪ੍ਰਸ਼ਾਸਨ ਨਾਲ ਤੁਹਾਡੀ ਮਿਲੀ ਭੁਗਤ ਸੀ।
ਮੇਰਾ ਨਾਮ ਜੀ ਅਮਨਦੀਪ ਸਿੰਘ, ਵਾਰਡ ਨੰਬਰ ਅਠਾਰਾਂ ਤੋਂ। ਮੈਂ ਗੁਰਮੀਤ ਸਿੰਘ ਜੱਸਲ ਜੀ ਦਾ ਜਿਹੜਾ ਕਿ ਕਵਰਿੰਗ ਕੈਂਡੀਡੇਟ ਸਾਂ। ਅਸੀਂ ਇਕੱਠਿਆਂ ਨੇ ਹੀ ਫਾਈਲਾਂ ਭਰੀਆਂ ਸੀ ਤੇ ਵਾਪਸੀ ਦੀ ਜਿਹੜੀ ਤਰੀਕ ਸੀ, ਉਹਦੇ ਵਿੱਚ ਕਵਰਿੰਗ ਕੈਂਡੀਡੇਟ ਹੋਣ ਦੇ ਨਾਤੇ ਮੈਂ ਆਪਣੀ ਫਾਈਲ ਜਿਹੜੀ ਉੱਥੋਂ ਵਾਪਸ ਲੈਣ ਵਾਸਤੇ ਗਿਆ। ਮੇਰੇ ਨਾਲ ਗਏ ਸੀ ਇਹ ਫਾਈਲ ਲੈਣ ਵਾਸਤੇ। ਉੱਥੇ ਜਦੋਂ ਫਾਈਲ ਲੈਂਦੇ ਆ ਤੇ ਇੱਕ ਫਾਰਮ ਹੁੰਦਾ ਜਿੱਥੇ ਉਹ ਸਾਈਨ ਕਰਾਉਂਦੇ ਨੇ, ਉਸ ਫਾਰਮ ਦੇ ਉੱਤੇ ਮੈਂ ਸਾਈਨ ਕੀਤੇ। ਸਾਈਨ ਤੋਂ ਬਾਅਦ ਉਸੇ ਕਮਰੇ 'ਚ ਹਨੇਰਾ ਸੀ ਤੇ ਮੇਰੀ ਥੋੜ੍ਹੀ ਆਈਸਾਈਟ ਵੀਕ ਹੋਣ ਕਾਰਨ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਹ ਫਾਰਮ ਵੇਖੋ ਕੀ ਆ, ਉਹਦੇ ਤੇ ਨਾਂ ਲਿਖਣਾ ਸੀ। ਇਹ ਕਹਿੰਦੇ ਚਲੋ ਥੱਲੇ ਤੁਹਾਡੇ ਸਾਈਨ ਹੋ ਗਏ ਆ, ਉੱਤੇ ਜਿਹੜਾ ਮੈਂ ਸਾਈਨ ਨਾਂ ਲਿਖ ਦਿੰਦਾ ਵਾਂ। ਇਹਨਾਂ ਨੇ ਨਾਂ ਲਿਖ ਦਿੱਤੇ। ਜਾਣ ਬੁੱਝ ਕੇ ਹੁਣ ਪ੍ਰਸ਼ਾਸਨ ਜਿਹੜਾ ਵਾ ਉਹ ਸਾਨੂੰ ਪਰੇਸ਼ਾਨ ਕਰ ਰਿਹਾ ਵਾ, ਖਰਾਬ ਕਰ ਰਿਹਾ ਵਾ। ਜਿਹੜੀ ਕਿ ਕਵਰਿੰਗ ਕੈਂਡੀਡੇਟ ਦੀ ਫਾਈਲ ਸੀ, ਉਹ ਮੈਂ ਵਾਪਸ ਲੈ ਕੇ ਆਇਆ। ਇਹਨਾਂ ਦੀ ਕੋਈ ਸਾਡੇ ਕੋਲ ਫਾਈਲ ਵਾਪਸ ਨਹੀਂ ਆਈ। ਤਿੰਨ ਵਜੇ ਦਾ ਜਿਹੜਾ ਸੀ ਟਾਈਮ ਸੀ, ਜਿਹੜੇ ਕਿ ਨਿਸ਼ਾਨ ਦੇਣੇ ਸੀ, ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਤਿੰਨ ਵਜੇ ਆਇਓ, ਤੁਹਾਨੂੰ ਜਿਹੜੇ ਆ ਉਹ ਨਿਸ਼ਾਨ ਅਲਾਟ ਕੀਤੇ ਜਾਣਗੇ। ਤਿੰਨ ਵਜੇ ਤੋਂ ਲੈ ਕੇ ਇਹ ਰਾਤ ਕਰੀਬ ਕੋਈ ਅੱਠ ਨੌ ਵਜੇ ਤੱਕ ਇਹ ਉੱਥੇ ਅ, ਅ, ਤਹਿਸੀਲ ਕੰਪਲੈਕਸ ਦੇ ਵਿੱਚ ਵੇਟ ਕਰਦੇ ਰਹੇ ਵੀ ਸਾਨੂੰ ਜਦੋਂ ਜਿਹੜਾ ਵਾ ਉਹ ਸਾਡਾ ਜਿਹੜਾ ਚੋਣ ਨਿਸ਼ਾਨ ਜਿਹੜਾ ਮਿਲਦਾ ਵਾ ਤੇ ਅਸੀਂ ਜਿਹੜੀ ਚੋਣ ਦੀ ਤਿਆਰੀ ਕਰਨੀ ਹੈ ਨਿਸ਼ਾਨ ਦੀ। ਸੋ ਪ੍ਰਸ਼ਾਸਨ ਵੱਲੋਂ ਇਹ ਜਿਹੜਾ ਸਾਡੇ ਨਾਲ ਧੱਕਾ ਕੀਤਾ ਗਿਆ ਵਾ, ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਫਾਈਲ ਹੈ ਉਹ ਦੁਬਾਰਾ ਤੋਂ ਬਹਾਲ ਕੀਤੀ ਜਾਵੇ, ਸਾਨੂੰ ਚੋਣ ਨਿਸ਼ਾਨ ਦਿੱਤਾ ਜਾਵੇ ਤਾਂ ਜੋ ਅਸੀਂ ਚੋਣ ਮੈਦਾਨ ਵਿੱਚ ਅਸੀਂ ਆਪਣੀ ਚੋਣ ਲੜ ਸਕੀਏ। ਧੰਨਵਾਦ ਜੀ।